ਦਸ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਅਪਾਰ ਰਹਿਮਤਾਂ ਬਖਸ਼ਾਂ ਹੋਈਆਂ, ਆਪ ਜੀ ਪਹੁੰਚ ਕਰਕੇ ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰ ਜੀ ਸਾਨੂੰ ਸਭ ਨੂੰ ਹੀ ਖੁੱਲ੍ਹੇ ਦਰਸ਼ਨਦਾਰ ਬਖਸ਼ਿਸ਼ ਕਰਕੇ ਨਿਵਾਜ ਰਹੇ ਹੈ। ਆਪ ਜੀਆਂ ਨੇ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਜਾਪ ਸਰਵਣ ਕੀਤੇ। ਆਓ ਹੁਣ ਜੋ ਅੱਗੇ ਆਪਾਂ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਇਤਿਹਾਸ ਨੂੰ ਵਿਚਾਰਨਾ ਕਰ ਰਹੇ ਹਾਂ। ਕੱਲ੍ਹ ਦੇ ਦੀਵਾਨ ਅੰਦਰ ਆਪਾਂ ਵਿਚਾਰਿਆ, ਜਦੋਂ ਗੁਰੂ ਨਾਨਕ ਪਾਤਸ਼ਾਹ ਕਸ਼ਮੀਰ ਦੇ ਵਿੱਚ ਪਹੁੰਚਦੇ ਹੈ, ਉੱਥੇ ਇੱਕ ਆਜੜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦਾ ਮੇਲ ਹੁੰਦਾ ਹੈ। ਆਜੜੀ ਬੁਰਾ ਭਲਾ ਬੋਲਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਇੱਕ ਕੌਤਕ ਵਰਤਾਉਂਦੇ ਹੈ। ਗੁਰੂ ਪਿਆਰ ਵਾਲਿਓ, ਉਹ ਕੌਤਕ ਨੂੰ ਦੇਖ ਕਰਕੇ ਹੈਰਾਨ ਰਹਿ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਕੋਲ ਭੱਜਾ ਹੁੰਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਗੁਰਮੰਤਰ ਦਿੰਦੇ ਹੈ, ਗੁਰਮੰਤਰ ਜਪ, ਜਿਹੜੇ ਤੇਰੇ ਭੇਡੂ ਮਰੇ ਆ ਨਾ, ਕਹਿੰਦੇ ਜੀਵਤ ਹੋ ਜਾਣਗੇ। ਗੁਰੂ ਪਿਆਰ ਵਾਲਿਓ, ਕਹਿੰਦੇ ਇਸੇ ਤਰ੍ਹਾਂ ਹੀ ਹੋਇਆ ਸੀ। ਉਸ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਨੂੰ ਕਹਿੰਦੇ ਪਤਾ ਲੱਗਾ, ਸਭ ਦੇ ਸਭ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਭੱਜੇ ਆਏ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਨਗਰ ਵਿੱਚ ਲੈ ਕੇ ਗਏ ਸਨ। ਗੁਰੂ ਪਿਆਰ ਵਾਲੇ ਨਗਰ ਵਿੱਚ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਸਤਨਾਮ ਦਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਉਹਨਾਂ ਨੂੰ ਦਿੱਤਾ। ਸਿੱਧੇ ਰਸਤੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਭੁੱਲੇ ਭਟਕਿਆਂ ਨੂੰ, ਜਿਹੜੇ ਵਹਿਮਾਂ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਪਾਉਣਾ ਕੀਤਾ। ਗੁਰੂ ਪਿਆਰ ਵਾਲਿਓ, ਸਭ ਨੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਹੁਲ ਛਕੀ ਸੀ। ਤੇ ਉੱਥੋਂ ਦਾ ਇੱਕ ਜੋ ਪੰਡਤ ਹੈ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਜਦੋਂ ਉਹਨੂੰ ਪਤਾ ਲੱਗਾ ਸੀ ਤੇ ਉਹਨੇ ਵੀ ਤਿਆਰੀਆਂ ਕਰ ਲਈਆਂ ਸਨ, ਮੈਂ ਵੀ ਉਸ ਮਹਾਪੁਰਸ਼ ਨੂੰ ਜਾ ਕੇ ਮਿਲਾਂ ਜਿਹਦੀ ਲੋਕੀ ਵਾਹ ਵਾਹ ਕਰ ਰਹੇ। ਆਪਾਂ ਇੱਥੋਂ ਤੱਕ ਇਤਿਹਾਸ ਸਰਵਣ ਕੀਤਾ ਸੀ। ਅੱਗੇ ਦਾ ਇਤਿਹਾਸ, ਜਦੋਂ ਕਹਿੰਦੇ ਉਸ ਪੰਡਤ ਨੂੰ ਉਹਦੇ ਕੰਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਮਹਿਮਾ ਉਸਤਤ ਪਈ ਨਾ ਗੁਰੂ ਪਿਆਰ ਵਾਲਿਓ, ਜਦੋਂ ਗੁਰੂ ਨਾਨਕ ਪਾਤਸ਼ਾਹ ਉਸ ਕਸ਼ਮੀਰ ਦੀ ਧਰਤੀ ਤੇ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਸਿੱਧੇ ਰਸਤੇ ਪਾ ਰਹੇ ਸਨ, ਧਰਮਸ਼ਾਲਾ ਬਣਵਾ ਲਈ ਹੈ, ਧਰਮਸ਼ਾਲਾ ਵਿੱਚ ਬੈਠ ਕਰਕੇ ਗੁਰੂ ਨਾਨਕ ਪਾਤਸ਼ਾਹ ਸੱਤ ਦੇ ਨਾਲ ਜੋੜ ਰਹੇ ਸਨ, ਉਸ ਹਰੀ ਪ੍ਰਮਾਤਮਾ ਦੇ ਨਾਲ ਉਹਨਾਂ ਲੋਕਾਂ ਨੂੰ ਕਹਿੰਦੇ ਜੋੜਨਾ ਕਰ ਰਹੇ ਸਨ। ਤੇ ਸਭ ਦੇ ਸਭ ਆਉਂਦੇ ਕਹਿੰਦੇ ਗੁਰੂ ਦੇ ਚਰਨਾਂ ਵਿੱਚ ਬੈਠ ਕਰਕੇ ਸਤ ਸੰਗਤ ਕਰਦੇ, ਵਾਹਿਗੁਰੂ ਵਾਹਿਗੁਰੂ ਜਪਦੇ। ਗੁਰੂ ਪਿਆਰ ਵਾਲੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ ਨਾ ਆਪਣੇ ਆਪ ਨੂੰ ਭਾਗਾਂ ਵਾਲੇ, ਕਰਮਾਂ ਵਾਲੇ ਸਮਝਦੇ। ਤੇ ਇਹੀ ਮਹਿਮਾ ਕਹਿੰਦੇ ਉਸ ਪੰਡਤ ਦੇ ਕੰਨੀ ਪੈਂਦੀ ਹੈ। ਉਸ ਪੰਡਤ ਦੇ ਜਦੋਂ ਕੰਨੀ ਪੈਂਦੀ ਹੈ ਨਾ, ਬਹੁਤ ਹੀ ਕਹਿੰਦੇ ਗਿਆਨ ਰੱਖਣ ਵਾਲਾ ਕਹਿ ਲਈਏ, ਬਹੁਤੇ ਗ੍ਰੰਥ ਪੜ੍ਹਨ ਵਾਲਾ ਪੰਡਤ ਸੀ ਉਹ। ਉਹ ਸਾਰੀਆਂ ਵਿਦਿਆਵਾਂ ਵਿੱਚ ਕਹਿੰਦੇ ਨਿਪੁੰਨ ਸੀ, ਵਿੱਦਿਆ ਦਾ ਭੰਡਾਰ ਸੀ ਕਹਿ ਲਈਏ ਉਸ ਪੰਡਤ ਦੇ ਕੋਲ। ਜਦੋਂ ਕਹਿੰਦੇ ਇੰਨੀ ਮਹਿਮਾ ਗੁਰੂ ਨਾਨਕ ਪਾਤਸ਼ਾਹ ਦੀ ਕਸ਼ਮੀਰ ਦੀ ਧਰਤੀ ਤੇ ਹੁੰਦੀ ਹੈ, ਉਹੀ ਮਹਿਮਾ ਕਹਿੰਦੇ ਜਦੋਂ ਪੰਡਤ ਸੁਣਦਾ ਨਾ, ਕਹਿੰਦੇ ਉਹਦੇ ਉਹਨੇ ਆਪਣੇ ਹਿਰਦੇ ਵਿੱਚ ਸੋਚਿਆ, ਵਿਚਾਰ ਬਣਾਈ, ਮੈਂ ਵੀ ਕਿਉਂ ਨਾ ਜਾ ਕੇ ਦਰਸ਼ਨ ਕਰਾਂ ਐਸੇ ਮਹਾਂਪੁਰਸ਼ਾਂ ਦੇ। ਬਹੁਤਾ ਹੀ ਗਿਆਨ ਰੱਖਣ ਵਾਲਾ ਉਹ ਪੰਡਤ ਮਨ ਵਿੱਚ ਵਿਚਾਰ ਬਣਾਉਂਦਾ, ਮੈਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਜਾ ਕੇ ਦਰਸ਼ਨ ਕਰਾਂ, ਦੀਦਾਰ ਕਰਾਂ। ਤੇ ਗੁਰੂ ਪਿਆਰ ਵਾਲਿਓ, ਜਿੱਥੇ ਵੀ ਉਹ ਪੰਡਤ ਜਾਂਦਾ ਸੀ ਨਾ, ਦੋ ਊਠ ਕਹਿੰਦੇ ਗ੍ਰੰਥਾਂ ਦੇ ਲੱਦੇ ਹੋਏ ਹੁੰਦੇ ਸਨ, ਊਠਾਂ ਦੇ ਉੱਪਰ ਗ੍ਰੰਥ ਲੱਦੇ ਹੋਏ ਹੁੰਦੇ ਸਨ। ਜਿੱਥੇ ਵੀ ਉਹਨੂੰ ਪਤਾ ਲੱਗਦਾ ਸੀ ਵੀ ਕੋਈ ਬਹੁਤਾ ਗਿਆਨ ਰੱਖਣ ਵਾਲਾ ਕੋਈ ਹੈ, ਕਹਿੰਦੇ ਗੁਰੂ ਪਿਆਰ ਵਾਲਿਓ, ਉਹ ਕਹਿੰਦੇ ਗ੍ਰੰਥਾਂ ਨਾਲ ਲੱਦੇ ਊਠ ਨਾਲ ਲੈ ਕਰਕੇ ਨਾ ਕਹਿੰਦੇ ਉਸ ਪੁਰਸ਼ ਕੋਲ ਪਹੁੰਚ ਜਾਂਦਾ ਸੀ। ਕਹਿੰਦੇ ਜਦੋਂ ਉਸ ਪੁਰਸ਼ ਤੋਂ ਕੋਈ ਸਵਾਲ ਕਰਦਾ ਜਾਂ ਉਹਦੇ ਦੁਆਰਾ ਪੁੱਛੇ ਸਵਾਲ ਦਾ ਆਨਸਰ ਦਿੰਦਾ, ਕਹਿੰਦੇ ਉਹ ਤੋਂ ਜਿੱਤ ਪ੍ਰਾਪਤ ਕਰ ਲੈਂਦਾ, ਉਹਦੇ ਸਾਰੇ ਗ੍ਰੰਥ ਚੁੱਕ ਕੇ ਆਪਣੇ ਕੋਲ ਰੱਖ ਲੈਂਦਾ, ਭਾਵ ਕਿ ਜਿੱਤ ਜਾਂਦਾ ਸੀ ਹਰ ਇੱਕ ਤੋਂ। ਐਸਾ ਉਹ ਪੰਡਤ ਕਹਿੰਦੇ ਗੁਰੂ ਪਿਆਰ ਵਾਲਿਓ, ਕਹਿੰਦੇ ਦੋ ਊਠ ਕਹਿੰਦੇ ਪੁਸਤਕਾਂ ਨਾਲ ਗ੍ਰੰਥਾਂ ਨਾਲ ਲੱਦਿਆਂ ਕਹਿੰਦੇ ਉਹਦੇ ਨਾਲ ਹੀ ਰਹਿੰਦੇ ਸੀ। ਜਿੱਥੇ ਪੰਡਤ ਜਾਂਦਾ ਸੀ ਨਾ, ਉਹ ਕਹਿੰਦੇ ਊਠ ਉਹਦੇ ਨਾਲ ਹੀ ਚੱਲਦੇ, ਨਾਲ ਹੀ ਚੱਲਦੇ ਗੁਰੂ ਪਿਆਰ ਵਾਲਿਓ। ਉਹਨੇ ਗਲ ਦੇ ਵਿੱਚ ਇੱਕ ਸਾਲਗ੍ਰਾਮ ਦਾ ਪੱਥਰ ਪਹਿਨਿਆ ਹੋਇਆ ਸੀ ਉਸ ਪੰਡਤ ਨੇ। ਬਹੁਤਾ ਮਾਨ ਹੰਕਾਰ ਮਨ ਵਿੱਚ, ਮੇਰੇ ਤੋਂ ਵੱਡਾ ਵਿਦਵਾਨ ਕੋਈ ਨਹੀਂ ਹੈ, ਮੈਨੂੰ ਬਹੁਤਾ ਗਿਆਨ ਹੈ, ਜਿੱਥੇ ਜਾਂਦਾ ਮੈਂ ਜਿੱਤ ਪ੍ਰਾਪਤ ਹੁੰਦੀ ਹੈ, ਤੇ ਉਹਦੇ ਸਾਰੇ ਗ੍ਰੰਥ ਪੁਸਤਕਾਂ ਚੱਕ ਕੇ ਮੈਂ ਆਪਣੇ ਊਠਾਂ ਤੇ ਲੱਦ ਲੈਂਦਾ ਹੈ।
ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਉਸ ਪੰਡਤ ਨੇ ਆਪਣੇ ਤਨ ਤੇ ਸਰੀਰ ਤੇ ਬਾਰਾਂ ਤਿਲਕ ਲਾਏ ਹੁੰਦੇ ਸਨ, ਬਾਰਾਂ ਬਾਰਾਂ ਤਿਲਕ ਲਾਏ ਹੁੰਦੇ ਸਨ। ਜਿੱਥੇ ਜਿੱਥੇ ਲੋਕਾਂ ਨੂੰ ਨਜ਼ਰ ਆਉਂਦਾ ਸੀ ਨਾ, ਕਹਿੰਦੇ ਹਰ ਹਰ ਕੋਈ ਬੜੇ ਧਿਆਨ ਨਾਲ ਵੇਖਦਾ ਸੀ ਵੀ ਪੰਡਤ ਬਹੁਤਾ ਗਿਆਨ ਰੱਖਣ ਵਾਲਾ ਜਿਹੜਾ ਆਪਣੇ ਤਨ ਤੇ ਬਾਰਾਂ ਤਿਲਕ ਲਾਈ ਫਿਰਦਾ ਹੈ। ਤੇ ਜਿਸ ਜਗ੍ਹਾ ਤੇ ਕਹਿੰਦੇ ਬੇਦੀ ਵੰਸ਼ ਦੇ ਦੀਪਕ ਗੁਰੂ ਨਾਨਕ ਪਾਤਸ਼ਾਹ ਬੈਠੇ ਸਨ, ਉਹ ਪੰਡਤ ਕਹਿੰਦੇ ਉੱਥੇ ਪਹੁੰਚ ਗਿਆ। ਗੁਰੂ ਪਿਆਰ ਵਾਲਿਓ, ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਆਉਣਾ ਕੀਤਾ ਨਾ, ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਕੇ ਕਹਿ ਦਿੱਤਾ, ਰਾਮ ਰਾਮ ਜੀ। ਹੁਣ ਰਾਮ ਤੇ ਪ੍ਰਮਾਤਮਾ ਨੂੰ ਕਿਹਾ ਜਾਂਦਾ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨੇ ਵੀ ਜਵਾਬ ਦਿੱਤਾ ਤਾਂ ਕਹਿੰਦੇ ਰਾਮ ਰਾਮ ਪੰਡਤ ਜੀ। ਗੁਰੂ ਨਾਨਕ ਪਾਤਸ਼ਾਹ ਉਸ ਪੰਡਤ ਦੇ ਹਿਰਦੇ ਦੀ ਬਾਤ ਨੂੰ ਸਮਝਦੇ ਸਨ ਵੀ ਬਹੁਤਾ ਹੰਕਾਰ ਚੱਕੀ ਫਿਰਦਾ ਹੈ। ਹੁਣ ਉਹ ਹੰਕਾਰ ਕਿੱਦਾਂ ਖਤਮ ਕਰਦਾ ਹੈ? ਕਹਿੰਦੇ ਉਹ ਹੰਕਾਰ ਨੂੰ ਕਿੱਦਾਂ ਨਿਵਾਣਪੁਣੇ ਵਿੱਚ ਲੈ ਕੇ ਆਉਣਾ, ਨੀਵੇਂਪਣ ਵਿੱਚ ਲੈ ਕੇ ਆਉਣਾ ਹੈ, ਕਹਿੰਦੇ ਇਹ ਗੁਰੂ ਨਾਨਕ ਪਾਤਸ਼ਾਹ ਜਾਣਦੇ ਆ, ਕੋਈ ਹੋਰ ਨਹੀਂ ਜਾਣਦਾ। ਉਸ ਪੰਡਤ ਦੇ ਹਿਰਦੇ ਵਿੱਚ ਵਿੱਦਿਆ ਦਾ ਬਹੁਤਾ ਹੰਕਾਰ ਸੀ। ਤੇ ਗੁਰੂ ਪਿਆਰ ਵਾਲਿਓ, ਜਦੋਂ ਪਹੁੰਚਿਆ ਕਹਿੰਦੇ ਰਾਮ ਰਾਮ ਆਖਿਆ, ਗੁਰੂ ਨਾਨਕ ਪਾਤਸ਼ਾਹ ਨੇ ਵੀ ਕਹਿ ਦਿੱਤਾ ਰਾਮ ਰਾਮ ਜੀ। ਕਹਿੰਦੇ ਮੁੜ ਕਹਿੰਦੇ ਉਹ ਖੋਟੇ ਬੋਲ ਬੋਲਣ ਲੱਗ ਪਿਆ, ਭੈੜੇ ਭੈੜੇ ਬੋਲ ਬੋਲਦਾ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਲੋਕੀ ਤੁਹਾਡੀ ਬੜੀ ਮਹਿਮਾ ਕਰਦੇ ਐ, ਵਾਹ ਵਾਹ ਕਰਦੇ ਐ। ਕਹਿੰਦੇ ਮੈਂ ਸੋਚਿਆ ਮੈਂ ਵੀ ਕਿਉਂ ਨਾ ਜਾ ਕੇ ਮਿਲਾਵਾਂ ਐਸੇ ਮਹਾਪੁਰਸ਼ਾਂ ਨੂੰ। ਲੋਕੀ ਤੁਹਾਨੂੰ ਸਤਪੁਰਸ਼ ਕਹਿੰਦੇ ਐ, ਰੱਬ ਕਹਿੰਦੇ ਐ ਲੋਕੀ ਤੁਹਾਨੂੰ। ਜਿੱਥੇ ਵੀ ਮੈਨੂੰ ਤੁਹਾਡੇ ਜਿਹਾ ਕੋਈ ਕਹਿੰਦੇ ਸਤਪੁਰਸ਼ ਮਿਲਦਾ, ਮੈਂ ਉਹਦੇ ਕੋਲ ਜਾਂਦਾ, ਮੈਂ ਜਿੱਤ ਪ੍ਰਾਪਤ ਕਰਦਾ। ਉਹਦੇ ਕੋਲ ਪੁਸਤਕਾਂ ਜਿਹੜੇ ਗ੍ਰੰਥ ਹੁੰਦੇ ਆ, ਕਹਿੰਦੇ ਜਿੱਤ ਪ੍ਰਾਪਤ ਕਰਕੇ ਆਪਣੇ ਊਠਾਂ ਤੇ ਲੱਦ ਲੈਣਾ, ਊਠ ਖੜੀ ਰਹਿੰਦੇ ਆ ਨਾ। ਕਹਿੰਦੇ ਇਹ ਜਿਹੜੀਆਂ ਵੀ ਪੁਸਤਕਾਂ ਜਿਹੜੇ ਵੀ ਗ੍ਰੰਥ ਨੇ, ਕਹਿੰਦੇ ਇਹਨਾਂ ਦੇ ਉੱਪਰ ਲੱਦੇ ਹੋਏ ਮੈਂ ਸਾਰੇ ਦੇ ਸਾਰੇ ਪੜ੍ਹੇ ਹੋਏ ਐ। ਉਹ ਪੰਡਤ ਕਹਿੰਦਾ ਹੰਕਾਰ ਦੇ ਵਿੱਚ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗਾ, ਕਹਿੰਦੇ ਉਹਦੇ ਮਨ ਦੇ ਵਿੱਚ ਨਾ ਇਹ ਸੀ ਵੀ ਜੋ ਸਤਪੁਰਸ਼ ਨੇ ਇਹ ਮਾਸ ਖਾਂਦੇ ਐ। ਕਹਿੰਦੇ ਜੇ ਤੁਸੀਂ ਸੰਤ ਹੋ ਮਾਸ ਕਿਉਂ ਖਾਂਦੇ ਹੋ? ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਉਸ ਵਕਤ ਕੁਝ ਨਾ ਬੋਲੇ। ਉਹ ਪੰਡਤ ਦੀਆਂ ਬਾਤਾਂ ਨੂੰ, ਗੱਲਾਂ ਨੂੰ ਸੁਣ ਰਹੇ ਸਨ ਵੀ ਪੰਡਤ ਨੂੰ ਬੋਲ ਲੈਣ ਦਿਓ, ਆਪਣੇ ਮਨ ਦੀ ਭੜਾਸ ਕੱਢ ਲੈਣ ਦਿਓ, ਕਿੰਨੀ ਕੁ ਕੱਢਦਾ।
ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ ਪਿਆ, ਤੁਸੀਂ ਮਾਸ ਕਿਉਂ ਖਾਂਦੇ ਹੋ? ਤੁਸੀਂ ਸਤਪੁਰਸ਼ ਕਿੱਦਾਂ ਹੋਏ? ਤੁਸੀਂ ਆਪਣੇ ਆਪ ਨੂੰ ਮਹਾਪੁਰਸ਼ ਕਹਿਲਾ ਰਹੇ ਹੋ, ਤੁਹਾਨੂੰ ਕਿੰਨਾ ਕੁ ਗਿਆਨ ਹੈ? ਹੁਣ ਗੁਰੂ ਪਿਆਰ ਵਾਲਿਓ, ਆਪਾਂ ਨੂੰ ਜਿਹੜਾ ਗਿਆਨ ਆ ਨਾ ਉਸ ਪੰਡਤ ਨੂੰ, ਮੈਂ ਪੁਸਤਕਾਂ ਪੜ੍ਹਦਾ, ਮੈਂ ਗ੍ਰੰਥ ਪੜ੍ਹਦਾ, ਮੈਨੂੰ ਬਹੁਤਾ ਗਿਆਨ ਹੈ, ਮੇਰੇ ਤੋਂ ਵੱਧ ਕਿਸੇ ਨੂੰ ਗਿਆਨ ਨਹੀਂ ਹੈ। ਕਹਿੰਦੇ ਇਹੀ ਹੰਕਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕਰ ਰਹੇ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਉਂ ਹੀ ਹੰਕਾਰ ਭਰੇ ਬੋਲ ਕਹਿੰਦੇ ਉਸ ਪੰਡਤ ਦੇ ਸੁਣੇ, ਉਸ ਨੂੰ ਸਿੱਖਿਆ ਦੇਣ ਲਈ, ਸ਼ੰਕਾ ਮਿਟਾਉਣ ਲਈ ਨਾ ਇੱਕ ਪ੍ਰੇਮ ਦੇ ਵਿੱਚ ਕਹਿੰਦੇ ਸ਼ਬਦ ਉਚਾਰਨ ਕੀਤਾ। ਭਾਈ ਮਰਦਾਨਾ ਜੀ, ਰਬਾਬ ਵਜਾਓ, ਬਾਣੀ ਆਈ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਗਾਇਆ, ਗੁਰੂ ਪਿਆਰ ਵਾਲਿਓ, ਕਿਹੜਾ ਸ਼ਬਦ ਗਾਇਆ? ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਸਾ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਗੁਰੂ ਨਾਨਕ ਪਾਤਸ਼ਾਹ ਨੇ ਇਹ ਸ਼ਬਦ ਗਾਇਆ ਨਾ, ਤੇ ਪੰਡਤ ਵੇਖਦਾ ਹੀ ਰਹਿ ਗਿਆ। ਤੇ ਗੁਰੂ ਨਾਨਕ ਪਾਤਸ਼ਾਹ ਸਮਝਾਉਣਾ ਕਰ ਰਹੇ ਸਨ ਵੀ ਕਾਹਦਾ ਹੰਕਾਰ ਕਰਦਾ ਹੈ? ਕਹਿੰਦੇ ਇਸ ਸ਼ਬਦ ਦਾ ਮਤਲਬ ਕੀ ਸੀ, ਅਰਥ ਕੀ ਸੀ? ਗੁਰੂ ਨਾਨਕ ਪਾਤਸ਼ਾਹ ਆਪਣੇ ਮੁਖਾਰਬਿੰਦ ਤੋਂ ਅਰਥ ਕਰਕੇ ਸੁਣਾਉਂਦੇ ਆ ਪੰਡਤ ਨੂੰ। ਕਹਿੰਦੇ ਪੰਡਤਾ ਕਾਹਦਾ ਮਾਨ ਕਰੀ ਫਿਰਦਾ ਹੈ, ਕਾਹਦਾ ਹੰਕਾਰ ਚੱਕੀ ਫਿਰਦਾ ਹੈ? ਕਹਿੰਦੇ ਮਨੁੱਖ ਗ੍ਰੰਥ ਪੜ੍ਹ ਕੇ ਉਹਨਾਂ ਨੂੰ ਵਾਚ ਕੇ ਕਹਿੰਦੇ ਗੱਡੇ ਲੱਦੀ ਫਿਰੇ, ਜਿੱਦਾਂ ਤੈਂ ਕਹਿੰਦੇ ਊਠ ਲੱਦੇ ਹੋਏ ਆ ਤੇਰੇ ਵਾਂਗ। ਗੁਰੂ ਨਾਨਕ ਪਾਤਸ਼ਾਹ ਸਿੱਧਾ ਮੂੰਹ ਤੇ ਸਪਸ਼ਟ ਕਹਿ ਰਹੇ ਸਨ। ਕਹਿੰਦੇ ਪੰਡਤਾ ਮਾਨ ਕਾਹਦਾ ਕਰਦਾ ਹੈ? ਕੋਈ ਮਨੁੱਖ ਹੋਵੇ ਕਹਿੰਦੇ ਤੇਰੇ ਵਰਗਾ, ਤੂੰ ਹੀ ਕਿਉਂ ਨਾ ਹੋਵੇਂ, ਕਹਿੰਦੇ ਅਨੇਕਾਂ ਗ੍ਰੰਥ ਪੜ੍ਹ ਲਵੇ, ਵਾਚ ਲਵੇ, ਕਹਿੰਦੇ ਗੱਡੇ ਲੱਦੀ ਫਿਰੇ, ਕਹਿੰਦੇ ਉਹਨਾਂ ਪੁਸਤਕਾਂ ਨੂੰ ਸਾਰੇ ਕਾਫਲੇ ਭਾਵ ਕੇ ਪੜ੍ਹਨ ਵਾਚ ਲੈਣ, ਉਹਨਾਂ ਪੁਸਤਕਾਂ ਨੂੰ ਬੜੇ ਹੀ ਲਗਨ ਦੇ ਨਾਲ ਬੰਦਾ ਪੜ੍ਹੇ, ਕਹਿ ਲਈਏ ਪੜ੍ਹ ਪੜ੍ਹ ਕੇ ਕਹਿੰਦੇ ਅੱਗੇ ਨੂੰ ਟੱਪੀ ਜਾਵੇ, ਅੱਗੇ ਨੂੰ ਚਲਾ ਜਾਵੇ, ਆਹ ਪੁਸਤਕ ਵੀ ਮੈਂ ਪੜ੍ਹ ਲਈ ਹੈ, ਆਹ ਗ੍ਰੰਥ ਵੀ ਮੈਂ ਪੜ੍ਹ ਲਿਆ। ਪੜ੍ਹ ਪੜ੍ਹ ਕੇ ਕਹਿੰਦੇ ਆਪਣੇ ਨਾਲ ਰੱਖੀ ਜਾਵੇ, ਪੁਸਤਕ ਪੜ੍ਹ ਲਈ ਆਪਣੇ ਨਾਲ ਰੱਖ ਲਈ, ਪੁਸਤਕ ਪੜ੍ਹ ਲਈ ਆਪਣੇ ਨਾਲ ਰੱਖ ਲਈ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤਾ ਉਹ ਕਿਤਾਬਾਂ ਪੜ੍ਹਨ ਵਾਚ ਕੇ ਕਹਿੰਦੇ ਚਾਹੇ ਉਹਨਾਂ ਨੂੰ ਆਪਣੀ ਕਿਸ਼ਤੀ ਚਾਹੇ ਊਠਾਂ ਤੇ ਕਿਉਂ ਨਾ ਲੱਦ ਲਵੇ।
ਉਹ ਪੋਥੀਆਂ ਕਹਿੰਦੇ ਪੜ੍ਹ ਕੇ ਵਾਚ ਕੇ ਉਹਨਾਂ ਨਾਲ ਟੋਏ ਭਰ ਲਵੇ, ਚਾਹੇ ਅਲਮਾਰੀਆਂ ਭਰ ਲਵੇ। ਕਹਿੰਦੇ ਕੋਈ ਇੱਕ ਦਿਨ ਨਹੀਂ, ਕੋਈ ਇੱਕ ਸਾਲ ਨਹੀਂ, ਕਹਿੰਦੇ ਉਹ ਸਾਲਾਂ ਬੱਧੀ ਕਹਿੰਦੇ ਪੜ੍ਹਦਾ ਹੀ ਰਹੇ, ਰੁਕੇ ਨਾ। ਕਹਿੰਦੇ ਕਿੰਨੇ ਮਰਜ਼ੀ ਮਹੀਨੇ ਪੜ੍ਹੀ ਜਾਵੇ, ਕੋਈ ਦਿਨ ਦੇ ਬਾਬਤ ਪੜ੍ਹ ਲੇ, ਕੋਈ ਮਹੀਨੇ ਦੇ ਬਾਬਤ, ਕੋਈ ਸਾਲ ਦੇ ਬਾਬਤ, ਕਹਿੰਦੇ ਇਦਾਂ ਪੜ੍ਹਦਾ ਹੀ ਰਵੇ, ਵਾਚਦਾ ਰਵੇ, ਸਾਰੀ ਉਮਰ ਹੀ ਕਹਿੰਦੇ ਉਹਦੀ ਪੁਸਤਕ ਪੜ੍ਹਨ ਤੇ ਵਾਚਨ ਵਿੱਚ ਲੱਗ ਜਾਵੇ। ਆਪਣੇ ਹਰ ਸਵਾਸ ਨਾਲ ਪੜ੍ਹੇ, ਕਹਿੰਦੇ ਜਿੰਨੇ ਸਵਾਸ ਨੇ ਨਾ ਉਹਨਾਂ ਹਰ ਇੱਕ ਸਵਾਸ ਦੇ ਨਾਲ ਉਹ ਪੁਸਤਕਾਂ ਪੜ੍ਹਦਾ ਰਵੇ, ਗ੍ਰੰਥ ਪੜ੍ਹਦਾ ਰਵੇ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਹਿੰਦੇ ਪੁਸਤਕਾਂ ਪੜ੍ਹੀਆਂ, ਇਹ ਗ੍ਰੰਥ ਪੜ੍ਹੇ, ਕਹਿੰਦੇ ਤਦ ਕੰਮ ਦੇ ਨੇ, ਤਦ ਤੇਰੇ ਲੇਖੇ ਵਿੱਚ ਪੈ ਸਕਦੇ ਐ, ਜੇ ਤੂੰ ਰੱਬ ਨਾਲ ਜੁੜਿਆ ਹੋਇਆ ਨਹੀਂ, ਕਿਸੇ ਲੇਖੇ ਵਿੱਚ ਨਹੀਂ ਐ। ਹੁਣ ਵਾਚਿਆ ਨਾ, ਗੁਰੂ ਨਾਨਕ ਪਾਤਸ਼ਾਹ ਨੇ ਦਰਸਾਇਆ ਆਪਣੀ ਗੁਰਬਾਣੀ ਅੰਦਰ। ਗੱਡੇ ਕਿਉਂ ਨਾ ਲੱਦ ਲਵੇਂ, ਕਿਸ਼ਤੀਆਂ ਕਿਉਂ ਨਾ ਭਰ ਲਵੇਂ, ਟੋਏ ਕਿਉਂ ਨਾ ਭਰ ਲਵੇਂ, ਪੱਟ ਪੱਟ ਕੇ ਕਹਿੰਦੇ ਗ੍ਰੰਥਾਂ ਦੇ ਟੋਏ ਭਰ ਦੇਵੇਂ ਤੂੰ, ਪੁਸਤਕਾਂ ਦੇ ਟੋਏ ਵੱਡੇ ਵੱਡੇ ਟੋਏ ਭਰ ਲਵੇਂ। ਪੜ੍ਹੀ ਜਾਵੇਂ, ਵਾਚੀ ਜਾਵੇਂ, ਪੜ੍ਹੀ ਜਾਵੇਂ, ਕਹਿੰਦੇ ਵਿਚਾਰੀ ਜਾਵੇਂ, ਕਹਿੰਦੇ ਸਾਲਾਂ ਬੱਧੀ ਪੜ੍ਹਦਾ ਹੀ ਰਵੇਂ, ਸਾਰੀ ਉਮਰ ਤੇਰੀ ਕਹਿੰਦੇ ਇਦਾਂ ਹੀ ਲੰਘ ਜਾਵੇ, ਹਰ ਇੱਕ ਸਵਾਸ ਨਾਲ ਪੜ੍ਹੇ। ਪਰ ਕਹਿੰਦੇ ਕੇਵਲ ਇੱਕ ਚੀਜ਼ ਪੂਰੇ ਹਿਸਾਬ ਵਿੱਚ ਰਹਿੰਦੀ ਹੈ, ਰੱਬ ਦਾ ਨਾਮ ਹਿਸਾਬ ਵਿੱਚ ਰਹਿੰਦਾ, ਤੇਰੇ ਦੁਆਰਾ ਪੜ੍ਹੀਆਂ ਪੁਸਤਕਾਂ ਹਿਸਾਬ ਵਿੱਚ ਨਹੀਂ ਰਹਿਣੀਆਂ। ਚਾਹੇ ਤੂੰ ਕਿੰਨੇ ਮਰਜ਼ੀ ਪੁਸਤਕਾਂ ਪੜ੍ਹੀਆਂ ਪੰਡਤਾ, ਚਾਹੇ ਕਿੰਨੇ ਮਰਜ਼ੀ ਗ੍ਰੰਥ ਪੜ੍ਹੇ ਐ, ਜੇ ਤੇਰੇ ਕੋਲ ਨਾਮ ਨਹੀਂ ਨਾ, ਤੇਰੇ ਕੋਲ ਰੱਬ ਦੀ ਹੋਂਦ ਨਹੀਂ ਐ, ਕਹਿੰਦੇ ਉਹ ਕਿਸੇ ਕੰਮ ਵਿੱਚ ਨਹੀਂ ਬਾਕੀ ਦਾ ਸਾਰਾ ਕੁਝ। ਤੇ ਗੁਰੂ ਪਿਆਰ ਵਾਲਿਓ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝੱਖਣਾ ਝਾਕ, ਕਹਿੰਦੇ ਤੂੰ ਤੇ ਝੱਖਣਾ ਹੀ ਝਾਕ ਰਿਹਾ, ਹੋਰ ਤੇ ਸਭ ਬਾਕੀ ਦੇ ਜਿਹੜੇ ਮਨੁੱਖ ਕੰਮ ਕਰਦਾ, ਕਹਿੰਦੇ ਹੰਕਾਰ ਵਿੱਚ ਹੀ ਕਹਿੰਦੇ ਕਰੀ ਜਾ ਰਹੇ ਹੈ, ਹੰਕਾਰ ਵਿੱਚ ਹੀ ਕਰੀ ਜਾ ਰਹੇ ਹੈ, ਕਹਿੰਦੇ ਰੱਬ ਨੂੰ ਕਦੇ ਚੇਤੇ ਵਿੱਚ ਕੁਝ ਕੀਤੇ ਹੀ ਨਹੀਂ, ਰੱਬ ਨੂੰ ਧਿਆਨ ਵਿੱਚ ਲਿਆ ਕੇ ਕੋਈ ਕੰਮ ਕੀਤੇ ਹੀ ਨਹੀਂ। ਕਹਿੰਦੇ ਉਹ ਕੇਵਲ ਕਹਿੰਦੇ ਝੱਖਣਾ ਹੈ, ਉਹ ਬੇਕਾਰ ਹੈ, ਉਹ ਵਿਅਰਥਾ ਹੈ, ਕਹਿੰਦੇ ਚਾਹੇ ਕਿੰਨਾ ਮਰਜ਼ੀ ਗਿਆਨ ਕਿਉਂ ਨਾ ਚੱਕੀ ਫਿਰੇ। ਤੇ ਗੁਰੂ ਪਿਆਰ ਵਾਲਿਓ, ਗੁਰੂ ਜੀ ਦੇ ਬੋਲ ਵੱਲੋਂ ਬੋਲੇ ਬਚਨ ਇਹ ਕਹਿੰਦੇ ਗੁਰਬਾਣੀ ਦੇ ਅਰਥ ਕੀਤੇ ਜਦੋਂ ਪੰਡਤ ਨੇ ਸੁਣੇ ਨਾ, ਕਹਿੰਦੇ ਇੱਕਦਮ ਹੈਰਾਨ ਜਿਹਾ ਰਹਿ ਗਿਆ ਵੀ ਬਾਕੀ ਗੱਲ ਤੇ ਮੇਰੇ ਤੇ ਢੁਕਦੀ ਪਈ ਹੈ, ਮੈਂ ਤੇ ਆਪ ਦੋ ਊਠ ਕਹਿੰਦੇ ਇਹਨਾਂ ਪੁਸਤਕਾਂ ਨਾਲ ਲੱਦੀ ਫਿਰਦਾ, ਜਿੱਥੇ ਮੈਂ ਜਾਂਦਾ ਮੇਰੇ ਨਾਲ ਨਾਲ ਊਠ ਚੱਲਦੇ ਐ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤ ਜੀ, ਕਹਿੰਦੇ ਸੁਣ, ਸਤਿਗੁਰੂ ਤੋਂ ਬਿਨਾਂ ਕਹਿੰਦੇ ਮਾਰਗ ਨਹੀਂ ਮਿਲਦਾ, ਰਸਤਾ ਨਹੀਂ ਮਿਲਦਾ ਸਹੀ। ਕਿੰਨਾ ਮਰਜ਼ੀ ਕਿਉਂ ਨਾ ਕਹਿੰਦੇ ਤੂੰ ਗਿਆਨੀ ਬਣਿਆ ਫਿਰੇ, ਜੇ ਤੇਰੇ ਕੋਲ ਰੱਬ ਦਾ ਨਾਮ ਨਹੀਂ ਨਾ, ਰੱਬ ਦਾ ਗਿਆਨ ਨਹੀਂ, ਕਹਿੰਦੇ ਫੇਰ ਤੂੰ ਕਿਸੇ ਮੰਜ਼ਿਲ ਤੇ ਪਹੁੰਚ ਹੀ ਨਹੀਂ ਸਕਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕਹਿੰਦੇ ਗੁਰੂ ਬਿਨਾਂ ਤੈਨੂੰ ਕੋਈ ਸਮਝ ਨਹੀਂ ਦੇ ਸਕਦਾ। ਸਤਿਗੁਰੂ ਤੋਂ ਬਿਨਾਂ ਮਾਰਗ ਨਹੀਂ ਮਿਲਦਾ। ਕਹਿੰਦੇ ਜਿੱਦਾਂ ਇੱਕ ਜਿੰਦਰਾ ਹੁੰਦਾ ਨਾ, ਕੁੰਜੀ ਬਿਨਾਂ ਨਹੀਂ ਖੁੱਲਦਾ, ਕਹਿੰਦੇ ਗੁਰੂ ਦੇ ਗਿਆਨ ਤੋਂ ਬਿਨਾਂ ਤੇਰਾ ਕਹਿੰਦੇ ਇਸ ਭਵ ਸਾਗਰ ਤੋਂ ਪਾਰ ਉਤਾਰਾ ਨਹੀਂ ਹੋਣਾ। ਤੇਰੇ ਦਿਮਾਗ ਨੂੰ, ਤੇਰੇ ਹਿਰਦੇ ਨੂੰ ਤਾਲੇ ਲੱਗ ਚੁੱਕੇ ਐ ਅੰਧ ਵਿਸ਼ਵਾਸਾਂ ਦੇ, ਵਹਿਮਾਂ ਭਰਮਾਂ ਦੇ। ਕਹਿੰਦੇ ਉਹ ਤਦ ਦੂਰ ਹੋ ਸਕਦੇ ਐ ਜੇ ਗੁਰੂ ਦਾ ਗਿਆਨ ਕਹਿੰਦੇ ਤੇਰੇ ਕੋਲ ਹੋਵੇਗਾ। ਗੁਰੂ ਦੇ ਗਿਆਨ ਨਾਲ ਉਹਨਾਂ ਜਿੰਦਰਿਆਂ ਨੂੰ ਖੋਲ ਕੇ ਪਰਾਂ ਨੂੰ ਸੁੱਟ, ਕਹਿੰਦੇ ਕੀ ਲੈਣਾ ਦੁਨੀਆਂਦਾਰੀ ਤੋਂ, ਰੱਬ ਦਾ ਫਕੀਰ ਬਣ ਜਾ ਬਈ। ਇਸ ਸੰਸਾਰ ਅੰਦਰ ਰਹਿੰਦਿਆਂ ਕਹਿੰਦੇ ਨਿਰੰਕਾਰ ਦੇ ਨਾਲ ਚਿੱਤ ਨੂੰ ਜੋੜ ਕੇ ਰੱਖ। ਕਹਿੰਦੇ ਬੰਦਾ ਲੱਖ ਯਤਨ ਕਰ ਲੇ, ਕਹਿੰਦੇ ਜੇ ਸੰਸਾਰੀ ਮੋਹ ਮਾਇਆ ਵਿੱਚ ਫਸਿਆ ਨਾ, ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੰਸਾਰ ਵਿੱਚ ਰਹਿੰਦਿਆਂ ਰਹਿੰਦਿਆਂ ਨਿਰੰਕਾਰ ਨਾਲ ਚਿੱਤ ਜੋੜਿਆ, ਉਹ ਗੱਲ ਵੱਖ ਹੈ, ਰੱਬ ਦੀ ਪ੍ਰਾਪਤੀ ਹੋ ਸਕਦੀ ਹੈ, ਹੋ ਜਾਏਗੀ, ਪਰ ਕਹਿੰਦੇ ਕੇਵਲ ਤੇ ਕੇਵਲ ਸਾਰਾ ਕੁਝ ਸੰਸਾਰ ਨਹੀਂ ਹੋਇਆ ਕਰਦਾ। ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਸੱਤ ਦੇ ਨਾਲ ਕਹਿੰਦੇ ਉਸ ਪੰਡਤ ਨੂੰ ਜੋੜ ਰਹੇ ਸਨ। ਪੰਡਤ ਹੁਣ ਸੁਣ ਰਿਹਾ। ਹੁਣ ਪੰਡਤ ਨੂੰ ਪਤਾ ਲੱਗ ਗਿਆ ਵੀ ਜਿਹੜੀ ਚੋਟ ਮਾਰੀ ਆ ਨਾ ਹਿਰਦੇ ਤੇ ਲੱਗੀ ਸਿੱਧੀ। ਗੁਰੂ ਪਿਆਰ ਵਾਲੇ, ਜ਼ਖਮ ਦੇ ਉੱਪਰ ਕਹਿੰਦੇ ਚੋਟ ਮਾਰੀ ਗੁਰੂ ਨਾਨਕ ਪਾਤਸ਼ਾਹ ਨੇ, ਜ਼ਖਮ ਸੀ ਮੇਰੇ ਹਿਰਦੇ ਅੰਦਰ, ਪੰਡਤ ਕਹਿ ਰਿਹਾ, ਮਨ ਦੇ ਮਨ ਸੋਚ ਰਿਹਾ ਵੀ ਗੁਰੂ ਤੋਂ ਬਿਨਾਂ ਤੇ ਕੁਝ ਹੋ ਹੀ ਨਹੀਂ ਸਕਦਾ। ਜੇ ਗੁਰੂ ਹੈ ਤੇ ਸਭ ਕੁਝ ਹੈ, ਜੇ ਗੁਰੂ ਦਾ ਗਿਆਨ ਹੈ ਤੇ ਸਭ ਕੁਝ ਹੈ। ਕਹਿੰਦੇ ਜਿਸ ਵੇਲੇ ਜੀਵ ਦੇ ਕੀਤੇ ਪਾਪ ਬਹੁਤੇ ਵੱਧ ਜਾਂਦੇ ਆ ਨਾ, ਉਦੋਂ ਉਹਦਾ ਅੰਤ ਹੋਇਆ ਕਰਦਾ ਹੈ। ਜਿਸ ਵੇਲੇ ਜੀਵ ਦੇ ਕੀਤੇ ਪੁੰਨ ਦਾਨ ਕਹਿੰਦੇ ਜਮਾ ਪੂੰਜੀ ਪੂਰਨ ਹੋ ਜਾਂਦੀ ਹੈ, ਉਸ ਟਾਈਮ ਰੱਬ ਦੀ ਪ੍ਰਾਪਤੀ ਹੋਇਆ ਕਰਦੀ ਹੈ। ਜਦੋਂ ਪਾਪ ਬਹੁਤੇ ਵੱਧ ਜਾਂਦੇ ਆ ਫਿਰ ਅੰਤ ਹੁੰਦਾ ਹੈ, ਜਦੋਂ ਪੁੰਨ ਤੇ ਦਾਨ ਵੱਧ ਜਾਂਦੇ ਆ ਉਦੋਂ ਰੱਬ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਉਸ ਸਮੇਂ ਗੁਰੂ ਮਿਲਦਾ ਹੈ ਅਤੇ ਸੱਚਾ ਉਪਦੇਸ਼ ਸਾਨੂੰ ਦਿੰਦਾ ਹੈ। ਗੁਰੂ ਪਿਆਰ ਵਾਲਿਓ, ਗੁਰੂ ਦਿੰਦਾ ਹੈ ਗੁਰੂ ਉਪਦੇਸ਼। ਉਹ ਵੱਖ ਗੱਲ ਹੈ, ਅਸੀਂ ਸਮਝੀਏ ਚਾਹੇ ਨਾ ਸਮਝੀਏ। ਜਿਸ ਸਮੇਂ ਕਹਿੰਦੇ ਉਹ ਝੂਠ ਤੇ ਸੱਚ ਦਾ ਫਰਕ ਦਿਖਾ ਦਿੰਦਾ ਹੈ, ਗੁਰੂ ਦਾ ਮਿਲਣਾ ਕੀ ਹੁੰਦਾ ਹੈ, ਸਾਨੂੰ ਇਹ ਪਤਾ ਲੱਗ ਜਾਂਦਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ।
ਮਰਨਾ ਸੱਚ ਹੈ, ਜਿਉਣਾ ਝੂਠ ਹੈ, ਮੂਲੇ ਖੱਤਰੀ ਨੇ ਵੀ ਕਹਿ ਦਿੱਤਾ ਸੀ, ਪਰ ਮੰਨਦਾ ਕੋਈ ਨਹੀਂ ਸੀ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਆਪਣੇ ਕਹਿੰਦੇ ਮਿੱਠੇ ਮਿੱਠੇ ਬੋਲਾਂ ਨਾਲ ਮੂਲੇ ਖੱਤਰੀ ਨੂੰ ਗਿਆਨ ਕਰਵਾਇਆ ਸੀ। ਲਿਖਿਆ ਤਾਂ ਹੈ, ਪਰ ਤੂੰ ਮੰਨ, ਕਹਿੰਦੇ ਜੇ ਮੰਨੇਗਾ ਫੇਰ ਗੱਲ ਬਣਨੀ ਹੈ, ਕੱਲੇ ਲਿਖਣ ਨਾਲ ਪੜ੍ਹਨ ਨਾਲ ਗੱਲ ਨਹੀਂ ਬਣਨੀ। ਤੇ ਉਸ ਵੇਲੇ ਕਹਿੰਦੇ ਸੋਝੀ ਆ ਜਾਂਦੀ ਹੈ, ਕੀ ਮੈਂ ਆਪਣੇ ਕੋਲ ਰੱਖਣਾ ਹੈ ਤੇ ਕੀ ਤਿਆਗਣਾ ਹੈ। ਗੁਰੂ ਨਾਨਕ ਪਾਤਸ਼ਾਹ ਪੰਡਤ ਨੂੰ ਕਹਿ ਰਿਹਾ, ਪੰਡਤਾ ਜੇ ਤੂੰ ਗੁਰੂ ਧਾਰਨ ਕਰੇਂਗਾ ਨਾ, ਕਹਿੰਦੇ ਤੈਨੂੰ ਸੋਝੀ ਆ ਜਾਏਗੀ ਕੀ ਤੇਰੇ ਕੋਲ ਹੋਣਾ ਚਾਹੀਦਾ ਹੈ। ਕਹਿੰਦੇ ਆਹ ਪੁਸਤਕਾਂ ਦੇ ਉੱਠ ਕਹਿੰਦੇ ਲੱਦੀ ਫਿਰਦਾ ਆਪਣੇ ਮਗਰ ਮਗਰ, ਜਦੋਂ ਗੁਰੂ ਦਾ ਗਿਆਨ ਹੋ ਗਿਆ ਤੈਨੂੰ ਫੇਰ ਪਤਾ ਲੱਗੇਗਾ ਪੁਸਤਕਾਂ ਲੱਦੇ ਹੋਏ ਉੱਠ ਕੰਮ ਨਹੀਂ ਆਉਣੇ, ਉਹ ਰੱਬ ਦਾ ਜਪਿਆ ਨਾਮ ਕੰਮ ਆਵੇਗਾ, ਫਿਰ ਤੈਨੂੰ ਗਿਆਨ ਹੋਵੇਗਾ। ਤੇਰੇ ਹਿਰਦੇ ਵਿੱਚੋਂ ਕਹਿੰਦੇ ਭਰਮ ਮਿਟ ਜਾਣੇ ਆ, ਤੈਨੂੰ ਸ਼ਾਂਤੀ ਮਿਲ ਜਾਣੀ ਹੈ, ਤੇਰੇ ਵਿੱਚੋਂ ਵਿਸ਼ੇ ਵਿਕਾਰਾਂ ਦਾ ਅੰਤ ਹੋ ਜਾਣਾ, ਤੇਰਾ ਹਿਰਦਾ ਸ਼ੁੱਧ ਹੋ ਜਾਏਗਾ, ਜਿਹੜੇ ਵਿਸ਼ੇ ਵਿਕਾਰਾਂ ਵਿੱਚ ਮਲੀਨ ਹੋਇਆ ਪਿਆ ਨਿਰਮਲ ਹੋ ਜਾਏਗਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੈਨੂੰ ਆਪਣੇ ਤੇ ਪਰਾਏ ਦਾ ਪਤਾ ਲੱਗ ਜਾਏਗਾ ਵੀ ਆਪਣਾ ਕੀ ਹੈ ਤੇ ਪਰਾਇਆ ਕੀ ਹੈ। ਤੈਨੂੰ ਵਿਖ ਪੈਣਗੇ ਵੀ ਮੈਂ ਕਿਹੜੇ ਪਾਪ ਕਰਦਾ ਪਿਆ, ਇਹਨਾਂ ਪਾਪਾਂ ਤੋਂ ਕਿੱਦਾਂ ਛੁਟਕਾਰਾ ਪਾਇਆ ਜਾ ਸਕਦਾ, ਜਿਹੜੇ ਝੂਠ ਵਿੱਚ ਮੈਂ ਫਸਿਆ ਹੋਇਆ ਝੂਠ ਤੋਂ ਕਿੱਦਾਂ ਨਿਕਲਿਆ ਜਾ ਸਕਦਾ, ਝੂਠ ਤੋਂ ਬਾਹਰ ਨੂੰ ਨਿਕਲ ਕੇ ਸੱਚ ਨਾਲ ਕਿੱਦਾਂ ਜੁੜਿਆ ਜਾ ਸਕਦਾ। ਇਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਗੁਰੂ ਦਾ ਗਿਆਨ ਤੈਨੂੰ ਦਰਸਾ ਸਕਦਾ ਹੈ, ਉਹ ਸਿਖਾ ਸਕਦਾ ਹੈ। ਤੇ ਗੁਰੂ ਪਿਆਰ ਵਾਲਿਓ, ਹੁਣ ਚੁੱਪਚਾਪ ਗੁਰੂ ਨਾਨਕ ਪਾਤਸ਼ਾਹ ਦੇ ਮੁਖ ਵੱਲ ਵੇਖੀ ਜਾ ਰਿਹਾ ਪੰਡਤ, ਜਿਹੜਾ ਬੜਾ ਹੰਕਾਰ ਕਰਕੇ ਆਇਆ ਸੀ ਮੈਂ ਤੇ ਹੁਣ ਜਿੱਤ ਲਾਂਗਾ, ਕਿਹੜਾ ਮਹਾਂਪੁਰਸ਼ ਕਿਹੜਾ ਸਤਪੁਰਸ਼, ਲੋਕੀ ਉਂਝ ਹੀ ਕਹੀ ਜਾਂਦੇ ਐ। ਕਹਿੰਦੇ ਹੁਣ ਹੰਕਾਰ ਟੁੱਟਦਾ ਵਿਖਾਈ ਦਿੱਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਤੇ ਕਾਮ ਕ੍ਰੋਧ ਮੋਹ ਲੋਭ ਹੰਕਾਰ ਦੇ ਵਿੱਚ ਫਸਿਆ ਹੋਇਆ ਹੈ। ਕਹਿੰਦੇ ਪੰਜੇ ਵਿਕਾਰ ਤੇਰੇ ਵਿੱਚ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਹਿੰਦੇ ਇਹਨਾਂ ਨੇ ਤੇਰੇ ਤੇ ਬੜਾ ਭੈੜਾ ਜਾਲ ਪਾਇਆ ਹੋਇਆ, ਜਿਨ੍ਹਾਂ ਤੋਂ ਛੁਟਕਾਰਾ ਚਾਹੁੰਦਾ ਨਾ, ਕਹਿੰਦੇ ਗੁਰੂ ਧਾਰਨ ਕਰ ਲੈ। ਗੁਰੂ ਪਿਆਰ ਵਾਲਿਓ, ਪੰਡਤ ਨੂੰ ਹਜੇ ਵੀ ਪਤਾ ਨਹੀਂ ਲੱਗਾ, ਹਜੇ ਵੀ ਮਨ ਵਿੱਚ ਕਹਿੰਦੇ ਕੁਝ ਮਾਤਰ ਹੰਕਾਰ ਗ੍ਰਹਿਣ ਕੀਤਾ ਹੋਇਆ, ਧਾਰਨ ਕੀਤਾ ਹੋਇਆ, ਅਜੇ ਵੀ ਨਹੀਂ ਆਖਿਆ ਤੁਸਾਂ ਮੈਨੂੰ ਇੰਨਾ ਗਿਆਨ ਦੇ ਰਹੇ ਹੋ, ਮੇਰੇ ਗੁਰੂ ਤੁਸੀਂ ਹੋ, ਕਹਿੰਦੇ ਅਜੇ ਵੀ ਨਹੀਂ ਆਖਿਆ। ਪਰ ਗੁਰੂ ਪਿਆਰ ਵਾਲਿਓ, ਕਹਿੰਦੇ ਸੱਚ ਦੇ ਉਪਦੇਸ਼ਾਂ ਨੂੰ ਸੁਣ ਕੇ ਨਾ ਉਸ ਪੰਡਤ ਨੇ ਆਪਣਾ ਸਿਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਰੱਖਿਆ, ਨਮਸਕਾਰ ਕੀਤੀ।
ਘਟਾਂ ਘਟਾਂ ਦੇ ਜਾਣਨ ਵਾਲੇ ਗੁਰੂ ਨਾਨਕ ਪਾਤਸ਼ਾਹ ਉਹਦੇ ਹਿਰਦੇ ਨੂੰ ਜਾਣਦੇ ਸਨ। ਹਜੇ ਵੀ ਬਿਲਕੁਲ ਨਿਰਮਲ ਨਹੀਂ ਹੋਇਆ, ਅਜੇ ਵੀ ਵਿਸ਼ੇ ਵਿਕਾਰਾਂ ਵਿੱਚ ਮਲੀਨ ਹੋਇਆ ਪਿਆ, ਪਰ ਕਹਿੰਦੇ ਪੰਡਤ ਨੇ ਇੱਕ ਵਾਰ ਨਮਸਕਾਰ ਕਰ ਦਿੱਤੀ ਹੈ। ਤੇ ਪੰਡਤ ਕਹਿਣ ਲੱਗਾ ਵੀ ਮੈਂ ਗੁਰੂ ਧਾਰਨ ਕਰਨਾ ਹੈ, ਕਿਹੜਾ ਗੁਰੂ ਧਾਰਨ ਕਰਾਂ, ਕਿੱਧਰ ਨੂੰ ਜਾਵਾਂ? ਤੇ ਗੁਰੂ ਪਿਆਰ ਵਾਲਿਓ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਪੰਡਤ ਜੀ ਐਸ ਰਸਤੇ ਨੂੰ ਚਲੇ ਜਾਓ, ਉੱਥੇ ਇੱਕ ਕੁਟੀਆ ਆਵੇਗੀ, ਕੁਟੀਆ ਦੇ ਵਿੱਚ ਸੱਤ ਕਹਿੰਦੇ ਰੱਬ ਦੇ ਪਿਆਰੇ, ਪੰਜ ਸੱਤ ਰੱਬ ਦੇ ਪਿਆਰੇ ਬੈਠੇ ਹੋਣਗੇ। ਕਹਿੰਦੇ ਉਹਨਾਂ ਕੋਲ ਜਾ ਕੇ ਆਖ ਦੇਵੀਂ ਮੈਂ ਗੁਰੂ ਧਾਰਨ ਕਰਦਾ ਕਰਨਾ ਹੈ, ਕਹਿੰਦੇ ਤੈਨੂੰ ਰਸਤਾ ਦੱਸ ਦੇਣਗੇ। ਤੇ ਪੰਡਤ ਨੇ ਹੁਣ ਦੇਰੀ ਨਾ ਕੀਤੀ, ਪਰ ਮਨ ਦੇ ਵਿੱਚ ਹੰਕਾਰ ਅਜੇ ਵੀ ਹੈ, ਅਜੇ ਮਿਟਿਆ ਨਹੀਂ ਪੂਰਨ ਤੌਰ ਤੇ, ਕੁਝ ਮਾਤਰ ਹੰਕਾਰ ਕਹਿੰਦੇ ਅਜੇ ਰਹਿ ਗਿਆ ਬਾਕੀ। ਤੇ ਗੁਰੂ ਪਿਆਰ ਵਾਲਿਓ ਕਿਹੜੀ ਥਾਂ ਤੇ ਜਾਵਾਂ? ਗੁਰੂ ਨਾਨਕ ਪਾਤਸ਼ਾਹ ਨੇ ਥਾਂ ਵੀ ਦੱਸ ਦਿੱਤੀ ਹੈ। ਜੰਗਲ ਦੇ ਵਿੱਚ ਜਾਵੀਂ, ਕਹਿੰਦੇ ਤੈਨੂੰ ਸੱਤ ਪੁਰਸ਼ ਮਿਲਣਗੇ, ਰੱਬ ਦੇ ਪਿਆਰੇ ਮਿਲਣਗੇ, ਉਹਨਾਂ ਕੋਲ ਜਾ ਕੇ ਪੁੱਛ ਲਵੀਂ, ਸਵਾਲ ਕਰ ਦੇਵੀਂ, ਤੇਰੇ ਸਵਾਲ ਦਾ ਜਵਾਬ ਮਿਲ ਜਾਏਗਾ। ਕਹਿੰਦੇ ਪੰਡਤ ਉੱਠ ਕੇ ਚੱਲ ਪਿਆ। ਸੁੱਖਾਂ ਦੇ ਪੂੰਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤੇ ਸਨ, ਸੱਤ ਪੁਰਸ਼ ਮਿਲਣਗੇ। ਕਹਿੰਦੇ ਪੰਡਤ ਨੇ ਤੱਕਿਆ ਜਾ ਕੇ ਵੀ ਬਾਕੀ ਕਹਿੰਦੇ ਉਸ ਸੱਤ ਪੁਰਸ਼ ਮਹਾਂਪੁਰਸ਼ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੱਤ ਹੈ, ਉਹਨਾਂ ਦਾ ਕਿਹਾ ਸੱਤ ਹੈ। ਕਹਿੰਦੇ ਆ ਬੈਠੇ ਆ ਸੱਤ ਪੁਰਸ਼। ਜਾ ਕੇ ਨਾ ਉਹਨਾਂ ਰੱਬ ਦੇ ਪਿਆਰਿਆਂ ਨੂੰ ਜੋ ਗੁਰੂ ਨਾਨਕ ਪਾਤਸ਼ਾਹ ਨੇ ਦੱਸੇ ਸਨ ਵੀ ਉੱਥੇ ਮਿਲਣਗੇ, ਜਾ ਕੇ ਨਮਸਕਾਰ ਕੀਤੀ। ਜਿਹੜਾ ਹਿਰਦਾ ਸੀ ਈਰਖਾ ਨਾਲ ਭਰਿਆ ਹੋਇਆ ਸੀ, ਉਹ ਜਿਹੜੇ ਸਤਪੁਰਸ਼ ਸਨ ਰੱਬ ਦੇ ਪਿਆਰੇ, ਉਹ ਵੀ ਜਾਣਦੇ ਸਨ ਵੀ ਪੰਡਤ ਹੰਕਾਰ ਵਿੱਚ ਹੈ। ਤੇ ਗੁਰੂ ਪਿਆਰ ਵਾਲੇ ਉਹ ਪੰਡਤ ਨੇ ਕਿਹਾ, ਕਹਿੰਦੇ ਸਤਪੁਰਸ਼ੋ, ਮੈਨੂੰ ਰੱਬ ਦੇ ਫਕੀਰ ਨੇ, ਸਤਪੁਰਸ਼ ਮਹਾਂਪੁਰਸ਼ਾਂ ਨੇ ਘੱਲਿਆ ਵੀ ਮੈਂ ਤੁਹਾਡੇ ਕੋਲ ਜਾ ਆਵਾਂ ਤੇ ਤੁਸਾਂ ਮੈਨੂੰ ਕਹਿੰਦੇ ਰੱਬ ਦੀ ਪ੍ਰਾਪਤੀ ਵਾਸਤੇ ਕਹਿ ਲਈਏ ਵੀ ਮੇਰਾ ਆਪਣਾ ਅਸਲੀ ਘਰ ਕਿਹੜਾ, ਕਹਿੰਦੇ ਦੱਸ ਦਿਓ। ਤੇ ਗੁਰੂ ਪਿਆਰ ਵਾਲਿਓ ਉਹ ਸਤਪੁਰਸ਼ ਜਾਣਦੇ ਸਨ ਵੀ ਅਜੇ ਇਹ ਵਿਸ਼ੇ ਵਿਕਾਰਾਂ ਵਿੱਚ ਹੀ ਜੁੜਿਆ ਹੋਇਆ ਹੈ। ਕਹਿੰਦੇ ਉਹਨਾਂ ਨੇ ਇੱਕ ਦਿਸ਼ਾ ਵੱਲ ਨੂੰ ਹੱਥ ਕਰ ਦਿੱਤਾ, ਕਹਿੰਦੇ ਆਹ ਦਿਸ਼ਾ ਵੱਲ ਚਲਾ ਜਾ, ਤੈਨੂੰ ਤੇਰਾ ਗੁਰੂ ਮਿਲ ਪਵੇਗਾ। ਜਿਹੜੇ ਨਾਲ ਤੂੰ ਕਹਿੰਦੇ ਆਪਣੇ ਚਿੱਤ ਨੂੰ ਜੋੜਿਆ ਹੋਇਆ, ਗੁਰੂ ਤੇ ਤੇ ਧਾਰਨ ਕੀਤਾ ਹੋਇਆ, ਪਰ ਕਹਿੰਦੇ ਇਹ ਨਹੀਂ ਪਤਾ ਵੀ ਕਿਹੋ ਜਿਹਾ, ਕਹਿੰਦੇ ਤੈਨੂੰ ਪਤਾ ਲੱਗ ਜਾਏਗਾ ਵੀ ਤੂੰ ਕਿਹੜੇ ਗੁਰੂ ਨਾਲ ਜੁੜਿਆ ਹੋਇਆ। ਤੇ ਗੁਰੂ ਪਿਆਰ ਵਾਲਿਓ ਗੁਰੂ ਨਾਨਕ ਪਾਤਸ਼ਾਹ ਨੇ ਘੱਲਿਆ ਸੀ ਸਤਪੁਰਸ਼ਾਂ ਦੇ ਕੋਲ, ਸਤਪੁਰਸ਼ਾਂ ਨੇ ਘੱਲ ਦਿੱਤਾ ਵੀ ਅੱਗੇ ਜਾ ਕੇ ਇੱਕ ਜਗ੍ਹਾ ਆਵੇਗੀ, ਉੱਥੇ ਤੈਨੂੰ ਤੇਰਾ ਗੁਰੂ ਮਿਲੇਗਾ। ਪੰਡਤ ਚਲਾ ਗਿਆ ਅੱਗੇ। ਪੰਡਤ ਨੇ ਜਾ ਕੇ ਕੀ ਵੇਖਿਆ, ਕਹਿੰਦੇ ਇੱਕ ਕੁਟੀਆ ਹੈ, ਛਪਰੀ ਹੈ ਕਹਿ ਲਈਏ।
ਉਸ ਦੇ ਅੰਦਰ ਕਹਿੰਦੇ ਉਹਨਾਂ ਸਤਪੁਰਸ਼ਾਂ ਨੇ ਦੱਸਿਆ ਸੀ ਵੀ ਅੰਦਰ ਚਲਾ ਜਾਈਂ, ਤੇ ਗੁਰੂ ਪਿਆਰ ਵਾਲਿਓ ਤੱਕਿਆ ਕੀ ਜਾ ਕੇ, ਇੱਕ ਬਹੁਤ ਹੀ ਸੋਹਣੀ ਇਸਤਰੀ ਕਹਿੰਦੇ ਹਾਰ ਸ਼ਿੰਗਾਰ ਕਰਕੇ ਬੈਠੀ ਹੋਈ ਹੈ। ਤੇ ਪੰਡਤ ਜਾ ਕੇ ਤੱਕਦਾ ਗੁਰੂ ਪਿਆਰ ਵਾਲਿਓ, ਤੇ ਪੰਡਤ ਹੈਰਾਨ ਰਹਿ ਗਿਆ। ਪੰਡਤ ਕਹਿੰਦੇ ਮੈਂ ਤੇ ਉਹਨਾਂ ਸਤਪੁਰਸ਼ਾਂ ਨੂੰ ਗੁਰੂ ਦਾ ਘਰ ਪੁੱਛਿਆ ਸੀ ਵੀ ਮੈਂ ਕਿਹੜੇ ਗੁਰੂ ਨੂੰ ਧਾਰਨ ਕਰਨਾ, ਉਹ ਗੁਰੂ ਮੈਨੂੰ ਮਿਲ ਪਵੇ। ਤੇ ਗੁਰੂ ਪਿਆਰ ਵਾਲਿਓ ਹਾਰ ਸ਼ਿੰਗਾਰ ਕੀਤਾ ਉਸ ਇਸਤਰੀ ਨੇ। ਕਹਿੰਦੇ ਉਹ ਪੰਡਤ ਵੇਖ ਕੇ ਹੈਰਾਨ ਰਹਿ ਗਿਆ, ਕਹਿੰਦੇ ਵਾਪਸ ਨੂੰ ਮੁੜ ਆਇਆ ਤੇ ਸਤਪੁਰਸ਼ਾਂ ਦੇ ਕੋਲ ਆ ਕੇ ਕਹਿਣ ਲੱਗਾ, ਮੈਂ ਤੇ ਤੁਹਾਨੂੰ ਗੁਰੂ ਦਾ ਘਰ ਪੁੱਛਿਆ ਸੀ, ਤੁਸਾਂ ਤੇ ਮੈਨੂੰ ਉਹ ਸੋਹਣੇ ਰੂਪ ਵਾਲੀ ਇਸਤਰੀ ਹਾਰ ਸ਼ਿੰਗਾਰ ਕੀਤਾ ਉਸ ਇਸਤਰੀ ਨੇ ਉਹਦੇ ਕੋਲ ਘੱਲ ਦਿੱਤਾ। ਉਹ ਸਤਪੁਰਸ਼ ਨੇ ਕਹਿੰਦੇ ਖਿੜਖੜਾ ਕੇ ਹੱਸਣ ਲੱਗ ਪਏ। ਉਹ ਕਹਿੰਦੇ ਪੰਡਤਾ ਉਹੀ ਤੇਰਾ ਗੁਰੂ ਹੈ, ਤੂੰ ਸਮਝਿਆ ਨਹੀਂ ਤੈਨੂੰ ਅਸੀਂ ਕੀ ਆਖਿਆ ਸੀ। ਅਸੀਂ ਤੈਨੂੰ ਆਖਿਆ ਸੀ ਜਿਹਦੇ ਨਾਲ ਤੇਰਾ ਚਿੱਤ ਜੁੜਿਆ ਹੋਇਆ ਤੇਰਾ ਗੁਰੂ ਅੱਗੇ ਮਿਲੇਗਾ। ਕਹਿੰਦੇ ਜਿਹਨੂੰ ਤੂੰ ਵੇਖ ਕੇ ਆਇਆ ਨਾ ਸੰਸਾਰੀ ਮੋਹ ਮਾਇਆ ਨੂੰ, ਕਹਿੰਦੇ ਅਸਲ ਵਿੱਚ ਤੇਰਾ ਚਿੱਤ ਅਜੇ ਤੱਕ ਉਸੇ ਨਾਲ ਜੁੜਿਆ ਹੋਇਆ। ਉਹ ਭਲਿਆ ਜਿਹਨੇ ਤੈਨੂੰ ਸਾਡਾ ਰਸਤਾ ਦੱਸਿਆ ਉਹ ਆਪ ਰੱਬ ਹੈ, ਤੂੰ ਉਹਦੇ ਚਰਨੀ ਕਿਉਂ ਨਾ ਪੈ ਗਿਆ, ਸਾਡੇ ਕੋਲ ਕਰਨ ਕੀ ਆਇਆ? ਉਹ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੇ ਤੈਨੂੰ ਸਾਡੇ ਕੋਲ ਘੱਲਿਆ। ਉਹ ਭਲਿਆ ਉਹ ਹੰਕਾਰ ਦੇ ਬੱਝਿਆ ਹੋਇਆ, ਕਹਿੰਦੇ ਤੂੰ ਉਸ ਗੁਰੂ ਨਾਨਕ ਪਾਤਸ਼ਾਹ ਦੇ ਚਰਨੀ ਪੈ ਜਾਂਦਾ ਵੀ ਤੁਸਾਂ ਮੈਨੂੰ ਗਿਆਨ ਦੇ ਰਹੇ ਹੋ, ਮੇਰੇ ਤੇ ਗੁਰੂ ਤੁਸੀਂ ਹੈ। ਤੇ ਗੁਰੂ ਪਿਆਰ ਵਾਲਿਓ ਉਹ ਪੰਡਤ ਕਹਿੰਦੇ ਹੁਣ ਉਹ ਸਤਪੁਰਸ਼ਾਂ ਦੇ ਕੋਲੋਂ ਚੱਲ ਕੇ ਨਾ ਭੱਜੇ ਹੀ ਆਉਂਦਾ, ਭੱਜੇ ਹੀ ਆਉਂਦਾ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਆ ਕੇ ਡਿੱਗ ਪਿਆ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਆ ਕੇ ਡਿੱਗ ਪਿਆ। ਗੁਰੂ ਪਿਆਰ ਵਾਲਿਓ ਸਤਪੁਰਸ਼ਾਂ ਨੇ ਹੁਣ ਕਹਿੰਦੇ ਉਹ ਗੱਲ ਦੱਸ ਦਿੱਤੀ ਅੰਦਰਲੀ ਵੀ ਉਹੀ ਰੱਬ ਨੇ, ਜੇ ਆਪਣਾ ਭਲਾ ਚਾਹੁਣਾ ਨਾ, ਕਹਿੰਦੇ ਉਹਨਾਂ ਨੂੰ ਆਪਣਾ ਗੁਰੂ ਬਣਾ ਲੈ। ਤੇ ਉੱਥੇ ਆ ਕੇ ਫਿਰ ਪੰਡਤ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣਾ ਗੁਰੂ ਧਾਰਨ ਕੀਤਾ। ਗੁਰੂ ਪਿਆਰ ਵਾਲਿਓ ਆਇਆ ਸੀ ਹੰਕਾਰ ਤੋੜਨ ਵਾਸਤੇ, ਆਪਣਾ ਹੰਕਾਰ ਕਹਿੰਦੇ ਗਵਾ ਚੱਲਾ। ਗੁਰੂ ਨਾਨਕ ਪਾਤਸ਼ਾਹ ਨੇ ਐਸੀਆਂ ਰਹਿਮਤਾਂ ਬਖਸ਼ਾਂ ਕੀਤੀਆਂ, ਹੁਣ ਪੰਡਤ ਵਿੱਚ ਕਹਿੰਦੇ ਰਤਾ ਭਰ ਵੀ ਹੰਕਾਰ ਨਾ ਰਿਹਾ, ਚਕਨਾ ਚੂਰ ਹੋ ਗਿਆ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਬਿਨਾਂ ਹੰਕਾਰ ਤੋਂ ਹੁਣ ਪੰਡਤ ਆਪਣਾ ਸਿਰ ਨੀਵਾਂ ਕਰਕੇ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਪਹੁਲ ਛਕੀ ਹੈ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਜੋ ਗੁਰਮੰਤਰ ਦਿੱਤਾ ਹੈ, ਹੁਣ ਇੱਕ ਜਗ੍ਹਾ ਬੈਠ ਕਰਕੇ ਉਸ ਗੁਰਮੰਤਰ ਦਾ ਜਾਪ ਕਰਦਾ ਹੈ। ਹੁਣ ਕਹਿੰਦੇ ਪੁਸਤਕਾਂ ਪੜ੍ਹ ਪੜ੍ਹ ਕੇ ਊਠਾਂ ਤੇ ਨਹੀਂ ਲੱਦਣਾ, ਹੁਣ ਕਹਿੰਦੇ ਵਾਹਿਗੁਰੂ ਦੇ ਨਾਮ ਦੀ ਕੀਰਤੀ ਕਰਨੀ ਹੈ, ਬੰਦਗੀ ਕਰਨੀ ਹੈ। ਇਸ ਬੰਦਗੀ ਨੇ ਮੈਨੂੰ ਭਵਜਲ ਸਾਗਰ ਤੋਂ ਪਾਰ ਲੰਘਾਉਣਾ ਹੈ।
ਭਵਜਲ ਸਾਗਰ ਤੋਂ ਪਾਰ ਇਸ ਕਹਿੰਦੇ ਜਪੇ ਨਾਮ ਨੇ ਲੰਘਾਉਣਾ। ਤੇ ਗੁਰੂ ਪਿਆਰ ਵਾਲਿਓ, ਅੱਗੇ ਗੁਰੂ ਨਾਨਕ ਪਾਤਸ਼ਾਹ ਫਿਰ ਉਸ ਪੰਡਤ ਨੂੰ ਸਿੱਧੇ ਰਸਤੇ ਪਾ ਕੇ ਅੱਗੇ ਇੱਕ ਪਰਬਤ ਦੇ ਕੋਲ ਜਾਂਦੇ ਹੈ। ਉੱਚਾ ਪਹਾੜ ਹੈ, ਜਿਸ ਪਹਾੜ ਤੇ ਬਲੀ ਕੰਧਾਰੀ ਰਹਿੰਦਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਉਸ ਪਹਾੜ ਦੇ ਬਿਲਕੁਲ ਜੜ ਦੇ ਵਿੱਚ ਨੀਚੇ ਬੈਠ ਜਾਂਦੇ ਹੈ, ਜਿਸ ਤੋਂ ਪਹਾੜ ਦੀ ਉਚਾਈ ਸ਼ੁਰੂ ਹੁੰਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਫਿਰ ਭਾਈ ਮਰਦਾਨੇ ਨੂੰ ਪਿਆਸ ਲੱਗਦੀ ਹੈ ਪਾਣੀ ਦੀ। ਭਾਈ ਮਰਦਾਨਾ ਜੀ ਕਿੱਦਾਂ ਬਲੀ ਕੰਧਾਰੀ ਦੇ ਕੋਲ ਪਾਣੀ ਦੀ ਜਾ ਕੇ ਮੰਗ ਕਰਦੇ ਹੈ, ਤੇ ਬਲੀ ਕੰਧਾਰੀ ਕਿੱਦਾਂ ਹੰਕਾਰ ਵਿੱਚ ਭਾਈ ਮਰਦਾਨੇ ਨੂੰ ਪਾਣੀ ਨਹੀਂ ਜੇ ਦਿੰਦਾ, ਤੇ ਫਿਰ ਗੁਰੂ ਨਾਨਕ ਪਾਤਸ਼ਾਹ ਕੀ ਕੌਤਕ ਵਰਤਾਉਂਦੇ ਐ, ਅਗਲੇ ਦੀਵਾਨਾਂ ਅੰਦਰ ਵਿਚਾਰਾਂਗੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ ਜੀ। ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਆਪ ਜੀ ਔਰ ਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ।